ਫਿਲਹਾਲ ਅੱਗੇ ਵਧਾਂਗੇ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਗਠਿਤ ਸੱਤ ਮੈਂਬਰੀ ਨਿਗਰਾਨ ਕਮੇਟੀ ਦੀ ਤੀਜੀ ਮੀਟਿੰਗ ਹੈ। ਪਟਿਆਲਾ ਦੇ ਵਿੱਚ ਦੁਪਹਿਰੇ ਸਾਢੇ ਬਾਰਾਂ ਵਜੇ ਮੰਥਨ ਕੀਤਾ ਜਾਏਗਾ। ਅਕਾਲੀ ਦਲ ਦੀ ਨਵੀਂ ਭਰਤੀ ਨੂੰ ਲੈ ਕੇ ਕਮੇਟੀ ਦਾ ਗਠਨ ਕੀਤਾ ਗਿਆ ਸੀ। ਬੀਤੇ ਦਿਨ ਐਡਵੋਕੇਟ ਧਾਮੀ ਨੇ ਕਮੇਟੀ ਤੋਂ ਫਾਰਗ ਕਰਨ ਦੀ ਮੰਗ ਕੀਤੀ ਸੀ ਤੇ ਅੱਜ ਜੋ ਮੀਟਿੰਗ ਪਟਿਆਲਾ ਦੇ ਵਿੱਚ ਦੁਪਹਿਰੇ ਸਾਢੇ ਬਾਰਾਂ ਵਜੇ ਜੋ ਹੈ ਮੰਥਨ ਕੀਤਾ ਜਾਏਗਾ, ਨਿਗਰਾਨ ਕਮੇਟੀ ਦੀ ਤੀਜੀ ਮੀਟਿੰਗ ਹੋਏਗੀ। ਕਮਲ ਸਾਡੇ ਨਾਲ ਲਾਈਵ ਜੁੜੇ ਨੇ। ਕਮਲ, ਹਾਲਾਂਕਿ ਜੋ ਐਡਵੋਕੇਟ ਧਾਮੀ ਇਸ ਇਸ ਮੀਟਿੰਗ ਦੀ ਸੱਤ ਮੈਂਬਰੀ ਮੀਟਿੰਗ ਨਿਗਰਾਨ ਕਮੇਟੀ ਦੀ ਜੋ ਅਗਵਾਈ ਕਰਦੇ ਨੇ, ਉਹਨਾਂ ਨੇ ਤਾਂ ਬੀਤੇ ਦਿਨ ਅਸਤੀਫੇ ਦਾ ਐਲਾਨ ਕਰ ਦਿੱਤਾ ਤੇ ਅੱਜ ਸਾਢੇ ਬਾਰਾਂ ਵਜੇ ਹੁਣ ਕਿਸ ਤਰ੍ਹਾਂ ਦੀ ਸੰਭਾਵਨਾ ਹੈ ਮੀਟਿੰਗ ਹੋਣ ਦੀ, ਕਿਸ ਤਰ੍ਹਾਂ ਦਾ ਵਿਚਾਰ ਚਰਚਾ ਕੀਤੀ ਜਾਏਗੀ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤਾਂ ਜੋ ਮੈਂਬਰਸ਼ਿਪ ਮੁਹਿੰਮ ਦੇ ਤਹਿਤ ਜੋ ਭਰਤੀ ਹੋਈ ਹੈ ਉਸ ਤੋਂ ਪਿੱਛੇ ਹਟਣ ਦੇ ਲਈ ਬਿਲਕੁਲ ਤਿਆਰ ਨਹੀਂ ਹੈ ਔਰ ਦੂਜੇ ਪਾਸੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਹੋਰ ਜੋ ਲੀਡਰ ਨੇ ਵੱਖਰੇ ਧੜੇ ਦੇ, ਉਹ ਅਲੱਗ ਜੋ ਹੈ ਬਿਆਨ ਦੇ ਰਹੇ ਨੇ।
ਬਿਲਕੁਲ ਗਗਨ, ਦੇਖੋ, ਖਾਸ ਤੌਰ ਤੇ ਜੋ ਅਕਾਲ ਤਖਤ ਸਾਹਿਬ ਵੱਲੋਂ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਫੈਸਲਾ ਲਿਆ ਗਿਆ ਗਿਆ ਸੀਗਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਲੈ ਕੇ ਇੱਕ ਸੱਤ ਮੈਂਬਰੀ ਨਿਗਰਾਨ ਕਮੇਟੀ ਕੰਮ ਕਰੇਗੀ, ਉਸ ਕਮੇਟੀ ਦੀ ਅੱਜ ਤੀਸਰੀ ਬੈਠਕ ਹੋਣ ਜਾ ਰਹੀ ਹੈ। ਪਹਿਲੀ ਬੈਠਕ ਜੋ ਪਟਿਆਲਾ ਦੇ ਵਿੱਚ ਹੋਈ ਸੀਗੀ, ਦੂਸਰੀ ਬੈਠਕ ਜੋ ਕਿਸੇ ਦੇ ਚੰਡੀਗੜ੍ਹ ਦੇ ਵਿੱਚ ਹੋਈ ਸੀਗੀ ਅਤੇ ਤੀਸਰੀ ਬੈਠਕ ਦੁਬਾਰਾ ਤੋਂ ਫਿਰ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਸੀ, ਜਿਸ ਦੇ ਵਿੱਚ ਫੈਸਲਾ ਲਿਆ ਜਾਣਾ ਸੀਗਾ ਕਿ ਪੂਰੀ ਜੋ ਕਮੇਟੀ ਆਪਣੀ ਰਿਪੋਰਟ ਹੈ ਉਹ ਅਕਾਲ ਤਖਤ ਸਾਹਿਬ ਦੇ ਵਿੱਚ ਜੋ ਕਿਸੇ ਦੇ ਉੱਥੇ ਸਕੱਤਰੇਤ ਦੇ ਵਿੱਚ ਸਬਮਿਟ ਕਰੇਗੀ ਕਿ ਹੁਣ ਤੱਕ ਦੀ ਭਰਤੀ ਮੁਹਿੰਮ ਨੂੰ ਲੈ ਕੇ ਜੋ ਸੱਤ ਮੈਂਬਰੀ ਕਮੇਟੀ ਨੇ ਕੰਮ ਕੀਤਾ ਜਾਂ ਨਹੀਂ ਕੀਤਾ ਜਾਂ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ। ਪਰ ਉਸੇ ਤੀਸਰੀ ਮੀਟਿੰਗ ਜਦੋਂ ਕਹਿ ਸਕਦੇ ਮੀਟਿੰਗ ਨੂੰ ਜਿਹੜਾ ਕਹਿ ਸਕਦੇ ਮੁਲਤਵੀ ਕਰ ਦਿੱਤਾ ਗਿਆ ਸੀ, ਅਠਾਰਾਂ ਤਰੀਕ ਨੂੰ ਮੀਟਿੰਗ ਕਰ ਦਿੱਤੀ ਗਈ ਸੀਗੀ ਅਤੇ ਇੱਕ ਦਿਨ ਪਹਿਲਾਂ ਮੀਟਿੰਗ ਤੋਂ ਜੋ ਕਹਿ ਸਕਦੇ ਇਸ ਕਮੇਟੀ ਦੀ ਅਗਵਾਈ ਵੀ ਕਰ ਰਹੇ ਸਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਐਸਜੀਪੀਸੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਅਤੇ ਇਹ ਇਸ ਜਿਹੜੀ ਅਗਵਾਈ ਤੋਂ ਵੀ ਉਹਨਾਂ ਨੇ ਇਹ ਪੈਰ ਪਿੱਛੇ ਕਰ ਲਏ ਨੇ ਕਿ ਮੈਂ ਇਸ ਦੀ ਅਗਵਾਈ ਨਹੀਂ ਕਰ ਸਕਦਾ, ਇਸ ਕਮੇਟੀ ਪੱਖੋਂ ਵੀ ਮੇਰਾ ਅਸਤੀਫਾ ਪ੍ਰਵਾਨ ਕੀਤਾ ਜਾਵੇ।
ਹੂੰ
ਹਾਲਾਂਕਿ ਅਸਤੀਫਾ ਉਹਨਾਂ ਨੇ ਸੌਂਪ ਦਿੱਤਾ, ਹਜੇ ਤੱਕ ਅਸਤੀਫਾ ਪ੍ਰਵਾਨ ਨਹੀਂ ਹੋਇਆ। ਉਸ ਨੂੰ ਲੈ ਕੇ ਅੱਜ ਮੀਟਿੰਗ ਜਿਹੜੀ ਕਿ ਹੋਣੀ ਕਹਿ ਸਕਦੇ ਤੈਅ ਹੋ ਚੁੱਕੀ ਹੈ। ਵੱਖ-ਵੱਖ ਜੋ ਮੈਂਬਰ ਨੇ ਉਸ ਕਮੇਟੀ ਦੇ ਮੈਂਬਰ ਨੇ ਉਹ ਤਕਰੀਬਨ ਸਾਢੇ ਬਾਰਾਂ ਵਜੇ ਪਟਿਆਲਾ ਦੇ ਬਹਾਦਰਗੜ੍ਹ ਵਿਖੇ ਇਹ ਜੋ ਟੋੜਾ ਇੰਸਟੀਚਿਊਟ ਆ ਉੱਥੇ ਪਹੁੰਚਣਗੇ ਅਤੇ ਉੱਥੇ ਜਿਹੜੀ ਕਿ ਪੂਰੀ ਵਿਚਾਰ ਚਰਚਾ ਕੀਤੀ ਜਾਏਗੀ। ਪਰ ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ ਕਿ ਹਰਜਿੰਦਰ ਸਿੰਘ ਧਾਮੀ ਤਾਂ ਇਸ ਮੀਟਿੰਗ ਦੇ ਵਿੱਚ ਨਹੀਂ ਪਹੁੰਚਣਗੇ, ਜੋ ਅਗਵਾਈ ਵੀ ਕਰਦੇ ਨੇ ਇਸ ਕਮੇਟੀ ਦੀ ਅਤੇ ਉਹਨਾਂ ਵੱਲੋਂ ਅਸਤੀਫਾ ਵੀ ਦੇ ਦਿੱਤਾ ਗਿਆ, ਉਹ ਇਸ ਮੀਟਿੰਗ ਦੇ ਵਿੱਚ ਸ਼ਾਇਦ ਨਾ ਪਹੁੰਚਣ। ਪਰ ਜੋ ਮੈਂਬਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਮੈਂਬਰਾਂ ਦੇ ਨਾਲ ਜੋ ਹੁਣ ਤੱਕ ਦੀ ਸਾਡੀ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਕਿ ਜੋ ਵੀ ਸਾਡੀਆਂ ਪਿਛਲੀਆਂ ਮੀਟਿੰਗਾਂ ਦੇ ਵਿੱਚੋਂ ਸਿੱਟੇ ਨਿਕਲੇ ਨੇ, ਰਿਪੋਰਟਾਂ ਤਿਆਰ ਹੋਈਆਂ ਨੇ, ਉਹ ਇੱਕ ਮੁਕੰਮਲ ਰਿਪੋਰਟ ਤਿਆਰ ਕਰਕੇ ਅਸੀਂ ਸੌਂਪ ਦੇਵਾਂਗੇ, ਕਿਉਂਕਿ ਵੀਹ ਤਰੀਕ ਤੱਕ ਅਕਾਲੀ ਦਲ ਦੀ ਜੋ ਭਰਤੀ ਮੁਹਿੰਮ ਆ ਉਹ ਚੱਲ ਰਹੀ ਆ। ਅੱਜ ਅਠਾਰਾਂ ਤਰੀਕ ਹੋ ਚੁੱਕੀ ਹੈ, ਦੋ ਦਿਨਾਂ ਬਾਅਦ ਭਰਤੀ ਮੁਹਿੰਮ ਹੈ।
ਉਹ ਮੁਕੰਮਲ ਹੋ ਜਾਣੀ ਹੈ ਅਤੇ ਦੋ ਦਿਨਾਂ ਬਾਅਦ ਭਰਤੀ ਮੁਹਿੰਮ ਜਦੋਂ ਮੁਕੰਮਲ ਹੋ ਜਾਏਗੀ ਤਾਂ ਸੱਤ ਮੈਂਬਰੀ ਕਮੇਟੀ ਦਾ ਫਿਰ ਕੰਮ ਨਹੀਂ ਰਹਿ ਜਾਂਦਾ। ਪਰ ਪਿਛਲੇ ਇੱਕ ਮਹੀਨੇ ਤੋਂ ਸੱਤ ਮੈਂਬਰੀ ਕਮੇਟੀ, ਜਿਸ ਨੂੰ ਕਿਸੇ ਅਧਿਕਾਰ ਦਿੱਤੇ ਗਏ ਸਨ ਅਕਾਲ ਤਖਤ ਸਾਹਿਬ ਵੱਲੋਂ, ਸਿੰਘ ਸਾਹਿਬਾਨਾਂ ਵੱਲੋਂ ਕਿ ਇਹ ਕਮੇਟੀ ਹੀ ਕੰਮ ਕਰੇ, ਜੋ ਕਿ ਸਕਦੇ ਆ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਕੁਝ ਫੈਸਲੇ ਲਏ ਗਏ ਸਨ ਕਾਨੂੰਨੀ ਪੱਖ ਰੱਖਦੇ ਹੋਇਆਂ ਕਿ ਸਿੱਧੇ ਤੌਰ ਤੇ ਸੱਤ ਮੈਂਬਰੀ ਕਮੇਟੀ ਕੰਮ ਨਹੀਂ ਕਰ ਸਕਦੀ, ਉਹਨਾਂ ਨੂੰ ਅਸੀਂ ਇਹ ਨਿਯੁਕਤੀਆਂ ਕਰ ਦਿੰਦੇ ਹਾਂ ਜਾਂ ਉਸ ਦੇ ਵਿੱਚ ਅਸੀਂ ਆਪਦੇ ਕੁਝ ਹੋਰ ਜਿਹੜੇ ਕਹਿ ਸਕਦੇ ਆ ਜੋ ਲੀਡਰਸ਼ਿਪ ਆ ਉਸ ਦੀ ਨਿਯੁਕਤੀਆਂ ਕਰ ਦਿੰਦੇ ਆ, ਅਬਜ਼ਰਵਰ ਦੇ ਤੌਰ ਤੇ ਉਹਨਾਂ ਨੂੰ ਲਗਾ ਦਿੰਦੇ ਆ, ਉਹ ਸਾਰੀ ਭਰਤੀ ਮੁਹਿੰਮ ਕਰੇਗੀ। ਪਰ ਉੱਥੇ ਸੱਤ ਮੈਂਬਰੀ ਕਮੇਟੀ ਲਗਾਤਾਰ ਹਵਾਲੇ ਦੇ ਰਹੀ ਸੀ ਕਿ
ਲੇਕਿਨ ਅਗਰ ਐਡਵੋਕੇਟ ਧਾਮੀ ਪਹੁੰਚੇ ਤੇ ਚਲੋ ਠੀਕ ਹੈ, ਕਮੇਟੀ ਦੀ ਅਗਵਾਈ ਕਰਦੇ ਨੇ, ਅਗਰ ਐਡਵੋਕੇਟ ਧਾਮੀ ਹੀ ਨਹੀਂ ਮੀਟਿੰਗ ਦੇ ਵਿੱਚ ਪਹੁੰਚਣਗੇ ਤੇ ਇਹ ਮੀਟਿੰਗ ਕਿੰਨੀ ਕੁ ਸਫਲ ਮੰਨੀ ਜਾ ਸਕਦੀ ਹੈ? ਜੇ ਇਸ ਮੀਟਿੰਗ ਦੇ ਦੌਰਾਨ ਲਏ ਗਏ ਫੈਸਲੇ ਜਾਂ ਕੀਤੇ ਗਏ ਵਿਚਾਰ ਕਿੰਨੇ ਕੁ ਸਫਲ ਮੰਨੇ ਜਾ ਸਕਦੇ ਨੇ ਫਿਰ?
ਦੇਖੋ ਗਗਨ, ਇਸ ਦੇ ਵਿੱਚ ਦੋ ਚੀਜ਼ਾਂ ਨੇ, ਕਿਉਂਕਿ ਇੱਕ ਤਾਂ ਜਿਹੜੀ ਅਗਵਾਈ ਦੇ ਤੌਰ ਤੇ ਅਸਤੀਫਾ ਦੇਣਾ, ਇੱਕ ਹੁੰਦਾ ਕਮੇਟੀ ਭੰਗ ਕਰ ਦੇਣਾ ਕਿ ਜੋ ਮੇਨ ਕਰਤਾ ਧਰਤਾ ਹੁੰਦਾ ਇਸ ਕਮੇਟੀ ਦਾ ਕਿ ਮੈਂ ਸਾਰੀ ਕਮੇਟੀ ਹੀ ਭੰਗ ਕਰ ਦੇਣਾ। ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਆਪਣੇ ਅਹੁਦੇ ਤੋਂ, ਆਪਣੀ ਅਗਵਾਈ ਤੋਂ ਅਸਤੀਫਾ ਦੇ ਦਿੱਤਾ। ਹਾਲਾਂਕਿ ਹੁਣ ਵੀ ਛੇ ਮੈਂਬਰ ਉਸ ਕਮੇਟੀ ਦੇ ਵਿੱਚ ਤਾਂ ਹੈਗੇ ਨੇ ਜੇ ਜਿਹੜੇ ਮੀਟਿੰਗ ਕਹਿ ਸਕਦੇ ਜਿਸ ਉਹ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਅਤੇ ਜੇਕਰ ਉਹਨਾਂ ਵੱਲੋਂ ਆਪਣੀ ਕਮੇਟੀ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਜਾਂਦੀ ਹੈ ਜਾਂ ਆਪ ਹੀ ਜਿਹੜਾ ਕਿ ਉਹਨਾਂ ਵੱਲੋਂ ਸਰਬਸੰਮਤੀ ਨਾਲ ਫੈਸਲਾ ਲਿਆ ਜਾਂਦਾ ਕਿ ਅੱਜ ਦੀ ਮੀਟਿੰਗ ਇਸ ਵਿਅਕਤੀ ਦੀ ਅਗਵਾਈ ਦੇ ਵਿੱਚ ਹੋਈ ਹੈ, ਇਹਨਾਂ ਮੈਂਬਰਾਂ ਦੇ ਵਿੱਚੋਂ ਇੱਕ ਨੂੰ ਅਗਵਾਈ ਸੌਂਪ ਦਿਓ, ਬਾਕੀ ਮੈਂਬਰ ਉਸ ਦੇ ਨਾਲ ਚੱਲਣਗੇ ਅਤੇ ਜੋ ਅਕਾਲ ਤਖਤ ਸਾਹਿਬ ਵੱਲੋਂ ਜ਼ਿੰਮੇਵਾਰੀ ਲਗਾਈ ਗਈ ਹੈ ਉਸ ਜ਼ਿੰਮੇਵਾਰੀ ਨੂੰ ਜਿਹੜਾ ਕਿਸੇ ਦੇ ਪੂਰਾ ਕੀਤਾ ਜਾਵੇ, ਤਾਂ ਉਸ ਦੀ ਕੋਸ਼ਿਸ਼ ਜਿਹੜੀ ਜ਼ਰੂਰ ਕੀਤੀ ਜਾਏਗੀ। ਕਿਉਂਕਿ ਗੁਰਪ੍ਰਤਾਪ ਸਿੰਘ ਵਡਾਲਾ ਨੇ, ਸੰਤਾ ਸਿੰਘ ਮੈਦਪੁਰੀ ਨੇ, ਮਨਪ੍ਰੀਤ ਸਿੰਘ ਇਆਲੀ ਨੇ, ਇਕਬਾਲ ਸਿੰਘ ਝੁੰਦਾ ਨੇ, ਇਹ ਤਾਂ ਇਹ ਛੇ ਤਕਰੀਬਨ ਅਜਿਹੇ ਜਿਹੜੇ ਮੈਂਬਰ ਨੇ ਜਿਹੜੇ ਹਜੇ ਵੀ ਕਹਿ ਸਕਦੇ ਆ ਮੀਟਿੰਗ ਦੇ ਵਿੱਚ ਸ਼ਾਮਲ ਹੋ ਸਕਦੇ ਨੇ।
ਹੂੰ ਹਾਂ
ਅਤੇ ਦੇਖਣਾ ਇਹ ਹੈ ਕਿ ਜਦੋਂ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਮੈਂਬਰ, ਉਹ ਆਪਣਾ ਕੀ ਫੈਸਲਾ ਲੈਂਦੇ ਨੇ, ਇਹ ਕਿਉਂਕਿ ਹਰਜਿੰਦਰ ਸਿੰਘ ਧਾਮੀ ਤਾਂ ਸ਼ਾਇਦ ਨਾ ਪਹੁੰਚਣ, ਪਰ ਬਾਕੀ ਮੈਂਬਰ ਜਿਹੜੇ ਪਹੁੰਚਣਗੇ ਉਹ ਆਪਣੇ ਤੌਰ ਤੇ ਫੈਸਲਾ ਲੈ ਕੇ ਰਿਪੋਰਟ ਪੇਸ਼ ਕਰ ਸਕਦੇ ਨੇ ਕਿ ਜੋ ਅਗਵਾਈ ਕਰ ਰਹੇ ਸਨ ਉਹ ਅਸਤੀਫਾ ਦੇ ਗਏ ਨੇ ਅਤੇ ਮੈਂਬਰਾਂ ਨੇ ਆਪਣੀ ਜੋ ਹੁਣ ਤੱਕ ਦੀ ਰਿਪੋਰਟ ਤਿਆਰ ਕੀਤੀ ਹੈ ਉਹ ਅਕਾਲ ਤਖਤ ਸਾਹਿਬ ਦੇ ਸਕੱਤਰ ਦੇ ਵਿੱਚ ਅਸੀਂ ਸੌਂਪਾਵਾਂਗੇ।
ਹੂੰ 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 ਠੀਕ ਹੈ, ਤੁਸੀਂ ਨਜ਼ਰ ਬਣਾ ਕੇ ਰੱਖਣਾ ਔਰ ਕਿਸ ਤਰ੍ਹਾਂ ਦੀ ਹਲਚਲ ਜਾਂ ਪ੍ਰਤੀਕਿਰਿਆਵਾਂ ਆਉਂਦੀਆਂ ਨੇ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਉਣਾ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।